ਉਹ ਬਾਈ ਧੱਕੇ ਨਾ ਮਾਰੋ, ਖੜ ਜਾਓ। ਬਾਈ ਕਰਾਉਣੇ ਸਾਰਿਆਂ ਦੀ ਫੋਟੋ ਕਰਾਵਾਂਗੇ ਬਾਈ ਬਾਬੇ ਨਾਲ। ਉਹ ਬਾਈ ਧੱਕੇ ਨਾ ਮਾਰੋ, ਖੜ ਜਾਓ, ਧੱਕੇ ਨਾ ਮਾਰੋ। ਬਾਈ ਰੌਲਾ ਨਾ ਪਾਓ। ਹੈਲੋ, ਓ ਬਾਈ ਸ਼ੇਰ ਸੁਣੋ ਸ਼ੇਰ। ਬਰ- ਉਹ ਮੈਂ ਸੁਣਾਉਂਦਾ ਜੀ ਬਾਬਾ ਜੀ, ਮੈਂ ਉਹ ਮੈਂ ਬੋਲਣਾ ਯਾਰ। ਬਰੋ- ਓ ਬਾਈ
ਬਾਈ ਬਾਈ ਆ ਮੁੰਡੇ ਨੇ ਸੁਣਾਉਣਾ। ਇੱਕ ਮੈਂ ਇੱਕ ਇੱਕ ਗੱਲ ਹੋਰ ਦੱਸਾਂ, ਜਿੰਨੇ ਮੰਡੀ 'ਚ ਆਏ ਆ, ਸਾਰੇ ਹੀ ਬਾਹਲੇ ਚੰਗੇ ਆ, ਇੱਕ ਵਾਰ ਤਾੜੀਆਂ ਲਾ।
ਉਹਨੂੰ ਜਿੱਤੇ ਨਾਲ ਵੱਧ ਮਿਲਿਆ ਪਿਆਰ ਆ ਬਾਈ। ਰਾਜੂ ਦੂਜਾ, ਮਨਪ੍ਰੀਤ ਕੋਟ ਭਾਰੇ ਵਾਲਾ ਤੀਜਾ, ਮੀ- ਅਹ ਜੱਸਾ ਹੈਗਾ ਜੀ ਤੀਜਾ ਬਾਈ, ਤੀਜਾ ਬਾਕਸਰ ਸਿਰੇ ਸਿਰੇ ਦਾ ਲਿਖਾਰੀ ਆ, ਇਹਨਾਂ ਦੀ ਬਾਬੇ ਨਾਲ ਯਾਰੀ ਆ।
ਵਾਹ ਜੀ ਵਾਹ, ਧੰਨਵਾਦ। ਇਹ ਔਨ the support ਲਿਖਿਆ ਬਾਈ ਨੇ, ਤਾਂ ਕਰਕੇ ਹੋ ਗਈ ਥੱਲੇ ਉੱਤੇ। ਹਾਂ, ਕਿਹੜਾ ਮੁੰਡਾ? ਇੱਕ ਪਰਸ ਡਿੱਗਿਆ ਕਿਸੇ ਦਾ, ਨਿਸ਼ਾਨੀ ਦੇ ਕੇ ਸਾਤੋਂ ਕਮੇਟੀ ਤੋਂ ਲਿਜਾ ਸਕਦਾ। ਪਰਸ ਗਿਰਿਆ, ਕਮੇਟੀ ਤੋਂ ਲਿਜਾ ਸਕਦਾ ਨਿਸ਼ਾਨੀ ਦੇ ਕੇ। ਉਹ ਇੱਕ ਮਿੰਟ, ਪੈਰ ਨਾਲ ਪੈਰ ਨਾਲ ਲਾ ਦੋ। ਆ ਮੁੰਡਾ ਕਲਾਕਾਰ, ਕੀ ਨਾਮ ਆ ਇਹਦਾ? ਹੈਂ?
ਹਰਸ਼ਾ ਗੁੰਮਟੀ ਵਾਲਾ ਜੀ।
ਹਰਸ਼ਾ ਗੁੰਮਟੀ ਵਾਲਾ ਸਾਡਾ ਵੀਰ ਬਾਈ, ਤੂੰ ਤਾਂ ਸੋਹਣਾ ਹੀ ਬਹੁਤ ਹੈ। ਹਰਸ਼ਾ ਗੁੰਮਟੀ ਵਾਲਾ, ਹਰਸ਼ਾ ਗੁੰਮਟੀ ਵਾਲਾ, ਇਹ ਬਾਈ ਸਿੰਗਰ ਆ, ਇਹਦੇ ਲਈ ਇੱਕ ਤਾੜੀ ਮਾਰੋ ਜ਼ੋਰਦਾਰ। ਕਿਹੜਾ ਨਵਾਂ ਗਾਣਾ ਆਇਆ ਵੀਰ ਦਾ, ਸੁਣਾਓ।
ਛੜਿਆਂ ਤੇ ਆ ਬਾਬਾ ਜੀ, ਛੜਾ ਕਮਿਊਨਿਟੀ ਤੇ ਬਾਈ ਗਾਣਾ।